ਜਾਅਲੀ ਆਧਾਰ ਕਾਰਡ ਦੇ ਸੰਬੰਧ ਦੇ ਵਿੱਚ ਕਿਸ ਤਰ੍ਹਾਂ ਦਾ ਜਿਹੜਾ ਮਾਮਲਾ ਹੈ ਜੀ?
ਇਹਦੀ ਵੀ ਇੱਕ ਸਾਡੇ ਕੋਲ ਕੰਪਲੇਂਟ ਆਈ ਸੀ, ਉਸ ਦੇ ਤਹਿਤ ਅਸੀਂ ਇੱਕ FIR ਦਰਜ ਕੀਤੀ ਸੀ 105 ਨੰਬਰ। ਇਹਦੇ ਤਹਿਤ ਅਸੀਂ ਤਿੰਨ ਬੰਦੇ ਪਕੜੇ ਹਨ, ਜਿਹੜੇ ਕਿ ਆਪਣੇ ਡਾਕੂਮੈਂਟਸ ਫੋਰਜ ਕਰਕੇ ਫਾਈਨਾਂਸਰਸ ਤੋਂ ਲੋਨ ਲੈ ਲੈਂਦੇ ਸੀ ਜਾਂ ਕੋਈ ਇਲੈਕਟ੍ਰੋਨਿਕ ਆਈਟਮਸ ਵਗੈਰਾ ਫਾਈਨਾਂਸ ਕਰਾ ਲੈਂਦੇ ਸੀ। ਇਸ ਦੇ ਤਹਿਤ ਅਸੀਂ ਤਿੰਨ ਬੰਦੇ ਪਕੜੇ ਜੀ, ਵਿਕਰਮ ਸਿੰਘ, ਸੀਮਾ ਰਾਣੀ ਤੇ ਰਮੇਸ਼। ਇਹਨਾਂ ਤੋਂ ਬਰਾਮਦਗੀ ਵੀ ਹੋ ਗਈ ਹੈ 70,000 ਦੀ, ਦੋ ਏਸੀਜ਼ ਦੀ। ਇਹ ਅਲੱਗ-ਅਲੱਗ ਫਾਈਨਾਂਸਰਸ ਨੂੰ ਚਕਮਾ ਦੇ ਕੇ, ਬੇਸਿਕਲੀ ਇਹਦਾ ਮੋਡਸ ਆਪਰੈਂਡੀ ਸੀ ਜਿਹੜਾ ਆਨਲਾਈਨ ਸਿਬਿਲ ਸਕੋਰ ਦੇ ਲੈਂਦੇ ਸੀਗੇ। ਜਿਹਦਾ ਵੀ ਕੋਈ ਸਿਬਿਲ ਸਕੋਰ ਅੱਛਾ ਨਿਕਲਦਾ ਸੀ, ਉਹਦੀ ਫੋਟੋ ਵਗੈਰਾ ਮੋਰਫ ਕਰਕੇ ਜਾਂ ਆਧਾਰ ਕਾਰਡ ਮੋਰਫ ਕਰਕੇ ਆਪਣੀ ਫੋਟੋ ਲਗਾ ਕੇ ਇਹ ਲੋਕਲ ਫਾਈਨਾਂਸਰਸ ਤੋਂ ਲੋਨ ਵਗੈਰਾ ਜਾਂ ਕੋਈ ਆਪਣੀ ਇਲੈਕਟ੍ਰੋਨਿਕ ਆਈਟਮਸ ਵਗੈਰਾ ਫਾਈਨਾਂਸ ਕਰਾਉਂਦੇ ਸੀਗੇ। ਹੁਣ ਤੱਕ ਜਿਹੜਾ ਸਾਨੂੰ ਸਾਹਮਣੇ ਆਇਆ, ਇਹ 3 ਲੱਖ ਦੇ ਕਰੀਬ ਇਹਨਾਂ ਨੇ ਠੱਗੀ ਮਾਰੀ ਸੀ। ਜਿਹੜੀ ਸਾਡੀ ਹੁਣ ਤੱਕ ਦੀ ਇਨਵੈਸਟੀਗੇਸ਼ਨ ਹੈ, ਉਹ 'ਚ ਇਹਨਾਂ ਨੇ ਕੈਸ਼ ਲੋਨ ਵੀ ਲਿੱਤਾ ਤੇ ਇਲੈਕਟ੍ਰੋਨਿਕ ਆਈਟਮਸ ਵਗੈਰਾ ਵੀ ਫਾਈਨਾਂਸ ਕਰਾਈਆਂ।
ਇਹ ਕਿੱਥੋਂ ਦੇ ਰਹਿਣ ਵਾਲੇ ਸਰ?
ਟੋਟਲ
ਇਹ ਸਾਰੇ ਆਪਣੇ ਲੋਕਲ ਥਾਣਾ ਸਦਰ ਦੇ ਏਰੀਆ ਦੇ ਰਹਿਣ ਵਾਲੇ ਨੇ, ਵਾਸੀ ਮੋਜਮ ਦੇ ਹੈਗੇ ਨੇ। ਇੱਕ ਆਪਣਾ ਜਿਹੜੀ ਲੇਡੀ ਹੈ ਸੀਮਾ ਰਾਣੀ, ਉਹ ਰਾਧਾ ਸਵਾਮੀ ਕਲੋਨੀ ਫਾਜ਼ਿਲਕਾ ਦੇ ਨੇ ਤੇ ਇੱਕ ਰਮੇਸ਼ ਹੈ, ਉਹ ਵੀ ਇੱਥੋਂ ਲੋਕਲ ਫਾਜ਼ਿਲਕਾ ਦਾ। ਇਹੀ ਰਹੇਗੀ ਜਿਹੜਾ ਆਪਾਂ ਸੋਸ਼ਲ ਮੀਡੀਆ ਤੇ ਆਪਣਾ ਘੱਟ ਤੋਂ ਘੱਟ ਆਪਣੀ ਪਰਸਨਲ ਇਨਫੋਰਮੇਸ਼ਨ ਸ਼ੇਅਰ ਕਰਨ। ਇਹ ਸਭ ਲਈ ਅਪੀਲ ਹੈ, ਸਭ ਲਈ। ਇਹ ਕੋਈ ਵੀ ਇਹਦਾ ਵਿਕਟਮ ਹੋ ਸਕਦਾ, ਠੀਕ ਹੈ। ਤੇ ਇਹ ਜਿਹੜਾ ਅਨਆਥੋਰਾਈਜ਼ਡ ਕੋਈ ਮੈਸੇਜ ਤੁਹਾਨੂੰ ਫੋਨ ਤੇ ਆਉਂਦਾ ਹੈ, ਕੋਈ ਵੀ ਕਲੇਮ ਕਰਦਾ ਹੈ ਜਾਂ WhatsApp ਤੇ ਵੀ ਅੱਜਕੱਲ੍ਹ ਆਉਣੇ ਸ਼ੁਰੂ ਹੋ ਗਏ, ਜਿਹੜਾ ਤੁਹਾਡਾ ਕੋਈ ਨਹੀਂ ਹੈ, ਨੋਨ ਬੰਦਾ ਨਹੀਂ ਹੈ, ਉਹ 'ਤੇ ਕੋਈ ਵਿਸ਼ਵਾਸ ਨਾ ਕੀਤਾ ਜਾਏ। Under the able guidance of Doctor Pragya Jain, IPS, SSP Fazilka, ਇੱਕ ਸਪੈਸ਼ਲ ਮੁਹਿੰਮ ਚੱਲ ਰਹੀ ਸੀ ਚੋਰੀ ਕਰਨ ਵਾਲਿਆਂ ਤੇ ਤੇ ਜਿਹੜੇ ਲੁੱਟਾਂ ਖੋਹ ਕਰਨ ਵਾਲਿਆਂ ਤੇ। ਉਸ ਦੇ ਤਹਿਤ ਫਾਜ਼ਿਲਕਾ ਪੁਲਿਸ ਨੂੰ ਇੱਕ ਬਹੁਤ ਅੱਛੀ ਤੇ ਵੱਡੀ ਇੱਕ ਉਪਲਬਧੀ ਮਿਲੀ ਹੈ। ਪਿਛਲੇ ਦਿਨੀ ਕਾਫੀ ਕੰਪਲੇਂਟਸ ਆ ਰਹੀਆਂ ਸੀ ਜੀ, ਪਰਚੇ ਦਰਜ ਹੋਏ ਸੀ ਕਿ ਟਰਾਂਸਫਾਰਮਰਾਂ ਤੋਂ ਤੇਲ ਚੋਰੀ ਹੋ ਰਿਹਾ ਹੈ ਤੇ ਉਸ ਦੇ ਤਹਿਤ DSP city sub division ਆਪਣੇ ਸ਼ਮੇਰ ਸਿੰਘ ਜੀ ਅਤੇ SHO city 1 ਦੀ ਟੀਮ ਬਣਾਈ ਗਈ ਸੀ। ਇਹਨਾਂ ਨੂੰ ਕਾਫੀ ਅੱਛੀ ਸਫਲਤਾ ਮਿਲੀ। ਇਹਨਾਂ ਨੇ ਚਾਰ ਬੰਦਿਆਂ ਦਾ ਗਰੋਹ ਜਿਹੜਾ ਫੜਿਆ ਗੱਡੀ ਸਮੇਤ ਤੇ ਇਹਨਾਂ ਨੇ 200 ਤੋਂ ਉੱਤੇ ਵਾਰਦਾਤਾਂ ਕਬੂਲੀਆਂ ਹਨ ਹੁਣ ਤੱਕ।
ਸਰ, ਕਿਹੜੇ ਕਿਹੜੇ ਪਿੰਡਾਂ ਤੋਂ ਜਿਹੜੇ ਟਰਾਂਸਫਾਰਮਰ ਚੋਰੀ ਕੀਤੇ ਗਏ ਸੀਗੇ ਜੀ?
ਇਹ ਪੂਰਾ ਪੈਨ ਫਾਜ਼ਿਲਕਾ ਦਾ ਏਰੀਆ ਚੂਜ਼ ਕਰ ਰਹੇ ਸੀ। ਅਰਨੀਵਾਲ ਥਾਣੇ ਤੇ ਵੀ ਹੈ, ਸਦਰ ਥਾਣੇ ਤੇ ਵੀ ਹੈ, ਸਿਟੀ 1 ਫਾਜ਼ਿਲਕਾ ਦਾ ਵੀ ਹੈ। ਅਜੇ ਅਸੀਂ ਇਹਨਾਂ ਨੂੰ ਹੁਣ ਅਰੈਸਟ ਕਰਕੇ ਇਹਨਾਂ ਦਾ ਰਿਮਾਂਡ ਲੈ ਕੇ ਅੱਗੇ ਇਨਵੈਸਟੀਗੇਟ ਕਰਾਂਗੇ ਹੋਰ।
ਸਰ, ਕੀ ਲੱਗਦਾ ਕਿ ਕਿੰਨਾ ਕੁ ਹੋਰ ਵੱਡਾ ਗੈਂਗ ਹੈ, ਕਿਸ ਤਰ੍ਹਾਂ ਦਾ ਗਰੋਹ ਹੈ?
ਦੇਖੋ, you will be amazed ਕਿ 500 ਲੀਟਰ ਤੇਲ ਇਹਨਾਂ ਤੋਂ ਅਸੀਂ ਹੁਣ ਬਰਾਮਦ ਕੀਤਾ ਹੁਣ ਤੱਕ ਤੇ 250 ਦੇ ਕਰੀਬ ਤਾਂ ਇਹ ਵਾਰਦਾਤਾਂ ਆਪਣੀਆਂ ਮੰਨ ਰਹੇ ਹਨ।
ਜੀ।
ਇਹਦੀ ਇੱਕ ਸੀਕ੍ਰੀਟ ਇਨਫੋਰਮੇਸ਼ਨ ਸੀ, ਸਿਟੀ 1 ਦੇ ਏਰੀਆ ਚੋਂ ਪਕੜੇ, ਸਿਟੀ ਫਾਜ਼ਿਲਕਾ ਦੇ ਏਰੀਆ।
ਸਰ, ਕੌਣ ਲੋਕ ਨੇ ਇਹ, ਕਿੱਥੋਂ ਦੇ ਰਹਿਣ ਵਾਲੇ ਨੇ ਜੀ?
ਇਹ ਲੋਕਲ ਲੋਕ ਹੀ ਹੈ ਜੀ ਸਾਰੇ। ਆਪਣੇ ਬੋਦਲਾ ਪਿੰਡ ਦਾ ਹੈ, ਟਾਹਲੀ ਵਾਲੇ ਪਿੰਡ ਦੇ ਨੇ, ਅੰਨੇਵਾਲ ਥਾਣੇ ਦੇ ਨੇ। ਇਹਨਾਂ ਚੋਂ ਚਾਰ ਜਿਹੜੇ ਬੰਦੇ ਨੇ, ਮਨੀਸ਼ ਕੁਮਾਰ, ਸ਼ਾਮ ਸਿੰਘ, ਅਸ਼ਵਨੀ ਤੇ ਜਸਵਿੰਦਰ ਸਿੰਘ, ਇਹਨਾਂ ਤੇ ਆਲਰੇਡੀ ਕਾਫੀ ਮੁਕੱਦਮੇ ਦਰਜ ਨੇ।
ਚੋਰੀ ਦੇ ਨੇ ਜੀ ਕਿ ਹੋਰ ਕਿਸੇ?
ਇਹਨਾਂ ਤੇ ਚੋਰੀ ਦੇ ਮੁਕੱਦਮੇ ਦਰਜ ਨੇ।
ਅੱਛਾ।
ਤੇ ਇਹਨਾਂ ਚੋਂ ਇੱਕ ਦੋ ਕੁ, ਜਿਹੜੇ ਮਨੀਸ਼ ਤੇ ਸ਼ਾਮ ਸਿੰਘ ਹੈ, ਇਹਨਾਂ ਤੇ ਰਾਜਸਥਾਨ ਤੇ ਵੀ ਗੰਗਾ ਨਗਰ ਮੁਕੱਦਮੇ ਦਰਜ ਆ ਚੋਰੀ ਦੇ।
ਰਾਤ ਨੂੰ ਅੰਜਾਮ ਦਿੱਤਾ ਗਿਆ ਸੀ ਜਿਹੜੀ ਚੋਰੀ ਕੀਤੀ ਗਈ ਹੈ?
ਦੇਖੋ, ਇਹ ਦਿਨੇ ਟਾਈਮ ਟੂ ਟਾਈਮ ਰੈਕੀ ਕਰਦੇ ਰਹਿੰਦੇ ਸੀਗੇ, ਚੱਲਦੇ ਫਿਰਦੇ ਕਿਤੇ ਟਰਾਂਸਫਾਰਮਰ ਦੇਖ ਲਿਆ ਤੇ ਸ਼ਾਮ ਤੱਕ ਹੁੰਦੇ ਹੁੰਦੇ ਚੁੱਪ ਚੁੱਪ ਕੇ ਇੱਕ ਦਿਨ ਹੌਲੀ ਹੌਲੀ ਇੱਕ ਨਟ ਬੋਲਟ ਖੋਲ੍ਹ ਲਿਆ। ਮਤਲਬ ਕਿ it's process, 2 ਦਿਨ ਦੇ ਵਿੱਚ, 3 ਦਿਨ ਦੇ ਵਿੱਚ ਵਿੱਚ ਇਹ ਕੰਮ ਕਰ ਲੈਂਦੇ ਸੀ। ਇਹ FI number 108 ਹੈ। ਇਹ ਅੰਡਰ ਸੈਕਸ਼ਨ ਹੈ 304, 317 BNS, ਭਾਰਤੀ ਨਿਆਂ ਸੰਹਿਤਾ, ਉਸ ਦੇ ਤਹਿਤ ਥਾਣਾ ਸਿਟੀ ਫਾਜ਼ਿਲਕਾ ਪਰਚਾ ਦਰਜ ਹੋਇਆ।